ਮੇਰੇ ਬੈਠੇ ਬੈਠੇ ਤੇ ਗੱਲ ਦਿਮਾਗ 'ਚ ਆਈ, ਮੈਂ ਕਿਹਾ ਜਿਹੜੇ ਹਿਸਾਬ ਨਾਲ ਫੋਨ ਮੈਸੇਜ ਆਉਂਦੇ ਹੈਗੇ ਬੋਰੀ ਨੂੰ ਲੈ ਕੇ ਜਾਂ ਨੀਲੀ ਰਾਵੀ ਨੂੰ ਲੈ ਕੇ, ਇਹ ਇੰਨੀਆਂ ਬੋਰੀਆਂ ਗਈਆਂ ਕਿੱਧਰ ਜਾਂ ਨੀਲੀ ਰਾਵੀ ਨਸਲ ਗਈ ਕਿੱਧਰ? ਹਰੇਕ ਹੀ ਫੋਨ ਮੈਸੇਜ ਨੀਲੀ ਰਾਵੀ ਤੇ ਬੋਰੀ ਨੂੰ ਆ ਰਿਹਾ ਹੈਗਾ, ਬਈ ਬੋਰੀ ਦਵਾ ਦੇ, ਬਈ ਨੀਲੀ ਰਾਵੀ ਦਵਾ ਦੇ। ਕੋਈ ਹਵਾ ਆਈ ਸੀ, ਲੋਕਾਂ ਨੇ ਨੀਲੀ ਰਾਵੀ ਦੀਆਂ ਇੰਨੀਆਂ ਸੋਹਣੀਆਂ ਸੁਨੱਖੀਆਂ, ਇੰਨੀਆਂ ਰਾਜੀ ਝੋਟੀਆਂ ਕੱਟੇ ਵਾਲਿਆਂ ਨੂੰ ਵੇਚਤੀਆਂ, ਬੋਰੀਆਂ ਲੋਕਾਂ ਨੇ ਊਈਂ ਫੜਾਤੀਆਂ, ਮੁਰ੍ਹਾ ਰੱਖਾਂਗੇ, ਮੁਰ੍ਹਾ ਦੁੱਧ ਬਾਹਲਾ ਕੱਢਦੀ ਹੈ, ਦੁੱਧ ਬਾਹਲਾ ਕੱਢਦੀ ਹੈ। ਉਹ ਹਵਾ ਬਦਲਦੀ ਨੂੰ ਟਾਈਮ ਨਹੀਂ ਲੱਗਦਾ। ਹੁਣ ਲੋਕ ਹੀਰੇ ਲੱਭੀ ਜਾਂਦੇ ਹੈਗੇ, ਬਈ ਬੋਰੀ ਦਵਾ ਦੇ, ਥੱਬਿਆਂ ਦੇ ਥੱਬੇ ਰੁਪਈਏ ਲੋਕ ਲਈ ਫਿਰਦੇ ਹੈਗੇ, ਬਈ ਯਾਰ ਪਿਓਰ ਨੀਲੀ ਰਾਵੀ ਦਵਾ ਕੋਈ, ਬਈ ਯਾਰ ਪਿਓਰ ਬੋਰੀ ਦਵਾ ਦੇ ਕੋਈ ਤੇਰੇ ਵਾਲੇ ਨਾਲ ਦੀ। ਇਹ ਹੁਣ ਚੀਜ਼ਾਂ ਲੱਭੇ ਤੋਂ ਐਂ ਲੱਭੀਆਂ ਨਹੀਂ ਜਾਂਦੀਆਂ ਹੈਗੀਆਂ, ਟਾਈਮ ਲੈਣਗੀਆਂ, ਤੁਰ ਫਿਰ ਕੇ ਮਿਲਣਗੀਆਂ, ਫਿਰ ਮਿਲਣਗੀਆਂ ਕਿਹੋ ਜਿਹੀਆਂ ਉਹ ਨਹੀਂ ਪਤਾ। ਤਾਂ ਕਰਕੇ ਮੈਂ ਸਾਰਿਆਂ ਨੂੰ ਭਰਾਵਾਂ ਨੂੰ ਇਹੀ ਕਹਿਣਾ ਹੁੰਦਾ ਸ਼ੁਰੂ ਤੋਂ ਵੀ ਜਿਹੜੇ ਤੁਹਾਡੇ ਕੋਲੇ ਚੰਗੇ ਐਨੀਮਲ ਆ, ਥੋੜ੍ਹਾ ਮੋਟਾ ਤੁਹਾਡੇ ਕੋਲੇ ਪੱਲਿਓਂ ਵੀ ਖਾ ਰਹੇ ਨੇ ਤੁਹਾਡੇ ਤੋਂ, ਖਵਾਈ ਚੱਲੋ, ਕੋਈ ਚੱਕਰ ਨਹੀਂ। ਚੰਗੇ ਐਨੀਮਲ ਕਿਤੇ ਨਾ ਕਿਤੇ ਉਹ ਆਪਦਾ ਮੁੱਲ ਮੋੜ ਕੇ ਜਾਣਗੇ, ਉਹਨਾਂ ਨੂੰ ਘਰੋਂ ਨਾ ਕੱਢੋ। ਮੈਨੂੰ ਇੰਨੇ ਕੁ ਜ਼ਿਆਦਾ ਫੋਨ ਮੈਸੇਜ ਆ ਰਹੇ ਆ ਨੀਲੀ ਰਾਵੀ ਲਈ, ਬੋਰੀ ਲਈ, ਜਿੰਨੇ ਵੀ ਕਹਿ ਦਿਓ, ਜਾਂ ਰਿਕੁਐਸਟ ਹੀ ਕਰ ਸਕਦੇ ਆ ਬਾਈ, ਵੇਟ ਕਰੋ, ਕਾਹਲੀ ਅੱਗੇ ਟੋਏ ਵਾਲਾ ਕੰਮ ਨਾ ਹੋ ਜੇ ਤੁਹਾਡੇ ਨਾਲ। ਸਬਰ ਕਰੋ, ਤੁਰ ਫਿਰ ਕੇ ਜਾਨਵਰ ਲਵੋ, ਐਵੇਂ ਕਾਹਲੀ ਚ ਕਿਸੇ ਨੂੰ ਮੁੱਲ, ਹਰੇਕ ਚੀਜ਼ ਦਾ ਕੋਈ ਨਾ ਕੋਈ ਮੁੱਲ ਹੁੰਦਾ ਹੈਗਾ। ਹੁਣ ਤੁਸੀਂ ਕਾਹਲੀ ਜਿੰਨੇ ਨੇ ਰੁਪਈਏ ਚੱਕੀ ਫਿਰਦੇ, ਉਹਨਾਂ ਨੇ ਫੋਨ ਤੇ ਕਹਿ ਰਹੇ ਨੇ ਬਈ ਯਾਰ ਮੈਂ ਲੱਖ ਰੁਪਈਆ ਭੇਜ ਦਿੰਦਾ, ਬੋਰੀ ਲੈ ਕੇ ਰੱਖ ਇੱਕ, ਨੀਲੀ ਰਾਵੀ ਲੈ ਕੇ ਦੇ ਦੇ ਸਾਨੂੰ ਇੱਕ। ਮਹਿੰਗਾ ਲਾ ਜਾਂਦਾ ਬਈ ਅਗਲਾ ਯਾਰ, ਮਜਬੂਰੀ ਸਮਝਦਾ ਨਹੀਂ ਹੁੰਦਾ ਹੈਗਾ। ਤਾਂ ਕਰਕੇ ਕਹਿਣਾ ਮੈਂ, ਐਨੀਮਲ ਤੁਹਾਨੂੰ ਜ਼ਰੂਰ ਬਾਈ ਦਵਾਵਾਂਗੇ, ਜਦੋਂ ਵੀ ਕੋਈ ਆਪਣੇ ਕੋਲੇ ਆਉਂਦਾ ਕਾਲ ਵਗੈਰਾ ਫਾਰ ਸੇਲ, ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰੂੰਗਾ। ਪਰ ਹਜੇ ਥੋੜ੍ਹੇ ਮੋਟੇ ਬਾਈ ਵੇਟ ਕਰੋ, ਹਜੇ ਕੋਈ ਐਨੀਮਲ ਨਹੀਂ, ਨਾ ਬੋਰੀ ਹੈਗੀ ਨਾ ਨੀਲੀ ਰਾਵੀ ਦੀ ਹੈਗੀ। ਬਾਕੀ ਚਨਾਬ ਆ ਖੜਾ, ਹਜੇ ਹੁਣ ਲੱਗਦਾ ਠੀਕ ਹੈ, ਥੋੜ੍ਹਾ ਮੋਟਾ ਅੱਗੇ ਨਾਲੋਂ ਫਰਕ ਹੈਗਾ। ਫੀਡ ਘੱਟ ਖਾਂਦਾ, ਜਿਵੇਂ ਹੁਣ ਫੀਡ ਦਾ ਬੱਠਲ ਪਿਆ ਮੂਹਰੇ, ਫੀਡ ਕੱਲੀ ਆਹੀ ਖਾਂਦੀ ਹੈਗੀ ਗਰੂਵੀ, ਇਹ ਫੀਡ ਨਹੀਂ ਖਾਂਦਾ ਪਤਾ ਨਹੀਂ ਕਿਉਂ। ਬਾਕੀ ਇਹ ਆਪਣੀ ਉਹ ਝੋਟੀ ਹੈ ਜੀ, ਮਹੀਨਾ ਕੁ ਰਹਿ ਗਿਆ ਸੂਣ ਦਾ, ਇਹਨੂੰ ਮੈਪਲੇ ਡਰਾਈ ਸਟਾਰਟ ਕੀਤੀ ਹੈਗੀ, ਥੋੜ੍ਹੀ ਜਿਹੀ ਘੱਟ ਖਾਂਦੀ ਹੈ ਮੈਪਲੇ ਵੀ, ਮੂੰਹ ਮਾ ਮਾਰੀ ਜਾਂਦੀ ਹੈ ਬਸ, ਖਾ ਜੂਗੀ। 5-10 ਦਿਨਾਂ ਕੁ ਤੱਕ ਇਹਦੀ ਟ੍ਰਾਂਜੀਸ਼ਨ ਸ਼ੁਰੂ ਕਰ ਲੈਂਦੇ ਆਪਾਂ, ਇਹਦੇ ਵਿੱਚ ਮਿਕਸ ਕਰਕੇ ਨਾ ਉਹ ਖਵਾਉਣੀ ਸ਼ੁਰੂ ਕਰ ਦਾਂਗੇ। ਬਾਕੀ ਅੱਜ ਪਿੰਡ ਦੇ ਸਮਾਗਮ ਤੋਂ ਵਿਹਲੇ ਹੋਏ ਸੀ, ਗੁਰੂ ਘਰ ਸਾਹਿਬ ਜਿਹੜਾ ਮੇਲਾ ਸੀਗਾ ਉਹ ਤੋਂ ਅੱਜ ਵਿਹਲੇ ਹੋਏ ਸੀ। ਅੱਜ ਸਾਰੇ ਪਸ਼ੂ, ਸਾਰੇ ਮੈਟ ਵਗੈਰਾ ਸਾਰਾ ਕੁਛ ਧੋਤਾ। 2-3 ਦਿਨ ਹੋ ਗਏ ਮੈਂ ਵੜਿਆ ਵੀ ਨਹੀਂ ਹੈਗਾ ਇੱਧਰ, ਗੁਰੂ ਘਰ ਸਾਹਿਬ ਹੀ ਰਹੇ ਆਂਗੇ। ਬਾਕੀ ਧਾਰਾਂ ਦਾ ਟਾਈਮ ਹੋਣ ਲੱਗਦਾ, ਬਸ 4:30 4:45 ਲੱਗ ਜਾਂਦੇ ਹੈਗੇ ਧਾਰਾਂ ਕੱਢਣ। ਬਾਕੀ ਦੇਖਦੇ ਹਾਂ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਲਾਈਕ ਸ਼ੇਅਰ ਕਰਦੇ ਨੇ, ਸਬਸਕ੍ਰਾਈਬ ਕਰਦੇ ਨੇ ਚੈਨਲ ਨੂੰ। ਜੇ ਤੁਸੀਂ ਵੀ ਨਵੇਂ ਹੋ ਤਾਂ ਜਰੂਰ ਕਰਿਓ ਬਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ। ਧੰਨਵਾਦ।